ਦੇਖ ਸਕਦੇ ਹੋ ਨਿਊ ਰਸੀਲਾ ਨਗਰ ਦੇ ਵਿੱਚ ਜਿਹੜੀ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ। ਆ ਦੇਖੋ, ਪਰਿਵਾਰ ਖੜਾ ਹੈ ਤੇ ਘਰ ਦਾ ਇਹਨਾਂ ਦਾ ਮੁੰਡਾ ਸੀ ਜਿਹੜਾ ਇੱਥੇ ਇਹਨਾਂ ਨਾਲ ਗੱਲਬਾਤ ਕਰਨ ਆਇਆ ਸੀ ਤੇ ਘਰ ਦੇ ਬਾਹਰ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ, ਇੱਟਾਂ ਹੀ ਇੱਟਾਂ ਖਿਲਰੀ ਹੋਈਆਂ। ਤੇ ਆਹ ਦੇਖੋ ਮੁੰਡੇ ਦੀ ਟੋਪੀ, ਆਹ ਮੁੰਡੇ ਦੀ ਟੋਪੀ ਹੈ ਤੇ ਦੱਸਿਆ ਜਾ ਰਿਹਾ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਹਮਲਾ ਹੋਇਆ ਹੈ। ਇਹ ਦੇਖ ਸਕਦੇ ਹੋ ਮੋਟਰਸਾਈਕਲ ਮੁੰਡੇ ਦਾ, ਦੱਸਿਆ ਜਾ ਰਿਹਾ ਇੱਟਾਂ ਮਾਰੀਆਂ ਜਿਹੜੀ ਇੱਥੇ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸਿਆ ਘਰ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਆਇਆ ਸੀ ਮੁੰਡਾ, ਕਿਉਂਕਿ ਦੱਸਿਆ ਜਾ ਰਿਹਾ ਕੱਲ੍ਹ ਹੀ ਇਹਨਾਂ ਦੀ ਕੋਈ ਲੜਾਈ ਥੋੜੀ ਬਹੁਤੀ ਹੋਈ ਸੀ ਤੇ ਘਰ ਦੇ ਨਾਲ ਗੱਲਬਾਤ ਕਰਨ ਆਈ। ਪਰਿਵਾਰ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨਾ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ? ਇਹ ਮੋਟਰਸਾਈਕਲ ਡਿੱਗਾ, ਟੋਪੀ ਡਿੱਗੀ ਵੀ ਹੈ।
ਇਹ ਮੇਰਾ ਮੁੰਡਾ ਰਾਤੀ ਆਇਆ, ਇਹ ਮੁੰਡਾ ਮੇਰਾ ਰਾਤੀ ਗਿਆ ਵਾ, ਬਾਹਰ ਨਿਕਲਿਆ ਵਾ, ਪੀਤੀ ਦੀ ਥੋੜੀ ਜਿਹੀ ਸ਼ਰਾਬ। ਵੱਡਾ ਮੁੰਡਾ ਮੇਰਾ, ਛੋਟੇ ਨੇ ਨਹੀਂ, ਵੱਡੇ ਨੇ ਪੀਤੀ ਦੀ ਸੀ ਤੇ ਮੈਨੂੰ ਕਹਿੰਦਾ, "ਮੰਮੀ, ਪੈਸੇ ਦੇ ਦੇ।" ਮੈਂ ਕਿਹਾ, "ਤੇ ਰਹਿਣ ਦੇ, ਤੂੰ ਪੀਤੀ ਦੀ ਹੈ, ਕੀ ਕਰਨੇ ਹੋਰ ਪੈਸੇ?" ਉਹਨੇ 4000 ਰੁਪਇਆ ਲੈ ਗਿਆ ਵਾ। ਮੈਂ ਕਿਹਾ 4000 ਰੁਪਇਆ ਲੈ ਕੇ ਘਰ ਨਹੀਂ ਆਇਆ 11 12 ਵਜੇ ਤੱਕ। ਅਸੀਂ ਉਹਨੂੰ ਉਡੀਕਦੇ ਰਹੇ।
ਅੱਗੇ ਆ ਜਾਓ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਆਪੇ ਆ ਜਾਏਗਾ, ਚਲੋ ਅਸੀਂ ਸੌਂਦੇ ਆ। ਅਸੀਂ ਸੌ ਗਏ, ਅਸੀਂ ਆਪਣੀ ਕੁੜੀ ਦੇ ਘਰ ਜਾ ਕੇ ਬਹਿ ਗਏ। ਅਸੀਂ ਕਿਹਾ ਆਪੇ ਆ ਜਾਏਗਾ।
ਤੁਸੀਂ ਕਿੱਥੇ ਰਹਿੰਦੇ ਵੈਸੇ? ਅੱਛਾ, ਪਿਛਲੀ ਗਲੀ ਹੈ।
ਹਾਂਜੀ।
ਤੇ ਇਹ ਘਰ ਕਿਹਦਾ ਜਿਹੜਾ ਦੱਸਿਆ ਜਾ ਰਿਹਾ ਗੱਲਬਾਤ ਕਰਨ ਆਇਆ ਸੀ ਇੱਥੇ?
ਇਹ ਜਿਹੜੇ ਮੁੰਡੇ ਨੇ ਰਾਤੀ ਮਾਰਿਆ, ਕਟਵਾਇਆ ਵਾ, ਕੁੱਟਿਆ, ਜਿਹੜੇ ਮੁੰਡੇ ਨੇ ਪੈਸੇ ਨਾਲੇ ਪੈਸੇ ਖੋਏ ਆ, ਮਾਰਿਆ ਜਿਹੜਾ ਮੁੰਡੇ ਨੇ ਮੇਰੇ ਨੂੰ ਤੇ ਉਹਨੇ ਵਿਚਾਰੇ ਨੇ ਸ਼ਰਾਬ ਬਹੁਤ ਪੀਤੀ, ਉਹਨੂੰ ਪਤਾ ਨਹੀਂ ਲੱਗਾ ਕੁਝ ਵੀ ਵੀ ਮੈਨੂੰ ਕਿਹਨੇ ਮਾਰਿਆ ਆ। ਇਹ ਤੇ ਸਾਨੂੰ ਸਵੇਰੇ ਪਤਾ ਲੱਗਾ ਕਿ ਇਹ ਮੁੰਡੇ ਨੇ ਬਹੁਤ ਮਾਰਿਆ ਤੁਹਾਡੇ ਮੁੰਡੇ ਨੂੰ, ਰਾਜੂ ਨੂੰ। ਨਾਲੇ ਹਾਂ, ਰਾਜੂ ਆ ਮੁੰਡੇ ਦਾ ਜਿਹਨੂੰ ਮਾਰਿਆ ਵਾ।
ਰਾਜੂ ਨਾਮ ਹੈ ਮੁੰਡੇ ਦਾ?
ਤੇ ਹੁਣ ਉਹ ਪੁੱਛਣ ਆਇਆ, ਕਹਿੰਦਾ ਨਿੱਕਾ ਮੁੰਡਾ ਕਹਿੰਦਾ ਕਿ ਸਾਨੂੰ ਪਤਾ ਲੱਗਾ ਤੁਹਾਡੇ ਰਾਜੂ ਨੇ ਬਹੁਤ ਮਾਰਿਆ ਸਾਡੇ ਮੁੰਡੇ ਨੂੰ ਤੇ ਮੋਟਰਸਾਈਕਲ।
ਅੱਛਾ, ਗੱਲ ਕਿੰਨਾ ਕਰਨ ਆਇਆ ਸੀ? ਪਰਿਵਾਰ ਨਾਲ?
ਹਾਂ, ਉਹਦੀ ਮਾਂ ਨਾਲ।
ਪਰਿਵਾਰ ਨਾਲ ਸਵੇਰੇ ਗੱਲ ਭੈਣ।
ਤੁਸੀਂ ਕੀ ਲੱਗਦੇ ਮੁੰਡੇ ਦੀ?
ਸਵੇਰੇ ਗੱਲ ਕਰਕੇ ਗਿਆ, ਉਹਨਾਂ ਦੀ ਮੰਮੀ ਨੇ ਕਿਹਾ, "ਪੁੱਤਰ ਆ ਜੀ, ਅਸੀਂ ਤੇਰਾ ਸਾਰਾ ਹਰਜਾਨਾ ਭਰ ਦਿੰਨੇ ਆ।" ਹੁਣ ਉਹ ਪੁੱਛਣ ਆਇਆ ਤੇ ਮੁੰਡੇ ਨੇ, ਰਾਜੂ ਨੇ ਅੱਗੋਂ ਮੁੰਡੇ ਬੁਲਾਏ ਆ ਸੱਤ, ਸੱਤ ਮੁੰਡੇ ਆ।
ਪਹਿਲੇ ਹੀ ਮੁੰਡੇ ਘਰ ਦੇ ਵਿੱਚ ਸੀ?
ਨਹੀਂ, ਬਾਹਰੋਂ ਮੰਗਾਏ ਸੱਤ ਮੁੰਡੇ।
ਅੱਛਾ, ਫੋਨ ਕਰਕੇ ਬੁਲਾ ਲਏ।
ਹਾਂਜੀ, ਮੇਰੇ ਭਰਾ ਨਾਲ ਮੇਰੀ ਗੱਲ ਹੋਈ ਜਾ ਰਹੀ ਆ, ਉਹ ਕਹਿੰਦਾ, "ਦੀਦੀ, ਸੱਤ ਮੁੰਡੇ ਆਏ ਨੇ, ਸੱਤਾਂ ਨੇ ਮੈਨੂੰ ਮਾਰਿਆ ਵਾ।"
ਬੜਾ ਮਾਰਿਆ।
ਮਾਰਿਆ, ਸਿਰ 'ਚ ਰਾਡ ਮਾਰੇ ਦੇ, ਦਰਾਟ ਮਾਰੇ ਦਾ, ਲੱਕ ਤੋੜਿਆ ਇੱਟਾਂ ਮਾਰ ਮਾਰ ਕੇ।
ਅੱਛਾ, ਲੱਕ ਤੋੜ ਦਿੱਤਾ ਦਾ?
ਹਾਂ, ਲੱਕ ਤੋੜਿਆ ਇੱਟਾਂ ਮਾਰ ਮਾਰ ਕੇ ਲੱਕ।
ਤੇ ਇਹ ਜਿਹੜਾ ਮੋਟਰਸਾਈਕਲ ਹੈ, ਇਹ ਕਿਹਨਾਂ ਦਾ?
ਸਾਡਾ ਭਾਜੀ।
ਇਹ ਤੁਹਾਡਾ ਮੋਟਰਸਾਈਕਲ?
ਹਾਂਜੀ, ਇਹ ਰਾਤੀ ਵੀ ਤੋੜਿਆ, ਹੁਣ ਵੀ ਕਹਿੰਦੇ ਬਹੁਤ ਮਾਰਿਆ ਇਹਨਾਂ ਤੇ ਉਹਨਾਂ ਨੇ, ਇੱਟਾਂ ਮਾਰੀਆਂ, ਰਾਡ ਮਾਰੇ ਨੇ।
ਇਹ ਰਾਜੂ ਨੇ ਰਾਤੀ ਵੀ ਮਰਵਾਇਆ। ਰਾਜੂ ਸਾਡੇ ਘਰ ਰਾਤੀ ਵੀ ਇੱਟਾਂ ਮਾਰ ਕੇ ਆਇਆ ਵਾ। ਅਸੀਂ ਘਰ ਨਹੀਂ ਹੈਗੀਆਂ, ਸਾਡੀ ਗਲੀ ਵਾਲਿਆਂ ਨੇ ਕਿਹਾ ਰਾਤੀ ਵੀ ਸਾਡੇ ਘਰ ਇੱਟਾਂ ਪਈਆਂ ਨੇ।
ਇੱਟਾਂ ਵੱਜੀਆਂ ਨੇ।
ਰਾਤੀ ਵੀ ਇੱਟਾਂ ਪਈਆਂ ਨੇ ਤੇ ਅਸੀਂ ਗੌਰ ਨਹੀਂ ਕੀਤੀ। ਅਸੀਂ ਕਿਹਾ ਚਲ ਕੋਈ ਹੋਏਗਾ, ਕਿਸੇ ਨੇ ਮਾਰੀ ਹੋਏਗੀ ਇੱਟ ਕੁੱਤੇ ਕੱਤੇ ਨੂੰ। ਆਪਾਂ ਇਸ ਗੱਲ ਦੀ ਗੌਰ ਨਹੀਂ ਕੀਤੀ।
ਦੌੜਦਾ ਹੀ ਗਿਆ ਉਹ ਦੇਖੋ, ਉਹਦੀਆਂ ਚੱਪਲਾਂ ਕਿੱਧਰ ਲੱਥੀਆਂ ਹੋਈਆਂ ਨੇ।
ਦਿਖਾਓਗੇ ਚੱਪਲਾਂ ਉਹਦੀਆਂ?
ਹਾਂਜੀ, ਉਹ ਦੇਖੋ।
ਬਿਲਕੁਲ ਦੱਸਿਆ ਜਾ ਰਿਹਾ ਹੈ ਇਸ ਘਰ ਦੇ ਵਿੱਚ ਕੱਲ ਜਿਹੜੀ ਮੁੰਡੇ ਦੇ ਨਾਲ, ਰਾਜੂ ਨਾਮ ਦਾ ਮੁੰਡਾ ਵਾ, ਇਹ ਪਰਿਵਾਰ ਦੇ ਨਾਲ ਗੱਲਬਾਤ ਕਰਨ ਆਇਆ ਸੀ। ਰਾਤ ਨੂੰ ਜਿਹੜੀ ਲੜਾਈ ਝਗੜਾ ਹੋਇਆ ਸੀ, ਪਰਿਵਾਰ ਨਾਲ ਗੱਲਬਾਤ ਕਰਨ ਆਇਆ ਸੀ। ਦੱਸਿਆ ਜਾ ਰਿਹਾ ਰਾਜੂ ਨੇ ਮੁੰਡੇ ਬੁਲਾ ਕੇ ਇਹਨਾਂ ਦੇ ਮੁੰਡੇ ਨੂੰ ਫੇਰ ਘੇਰਿਆ ਤੇ ਆਹ ਦੇਖ ਸਕਦੇ ਹੋ ਮੋਟਰਸਾਈਕਲ ਡਿੱਗਾ ਤੇ ਸ਼ੋਅ ਦਾ ਦੇਖ ਸਕਦੇ ਹੋ ਉਹ ਟੁੱਟੀ ਪਈ ਹੈ। ਉਹ ਦੇਖੋ ਦੂਰ ਦੂਰ ਤੱਕ ਇੱਟਾਂ ਵਾ ਤੇ ਉਹ ਟੋਪੀ ਪਈ ਹੈ ਮੁੰਡੇ ਦੀ। ਦੱਸਿਆ ਜਾ ਰਿਹਾ ਇੱਥੋਂ ਦੀ ਮੁੰਡੇ ਨੇ ਆਪਣੀ ਜਾਨ ਬਚਾਉਣ ਦੇ ਕਰਕੇ ਦੂਰ ਦੂਰ ਤੱਕ ਦੌੜਿਆ ਤੇ ਆਹ ਦੇਖੋ ਤੇ ਬੂਟ, ਏਡੀ ਦੂਰ ਜਿਹੜੇ ਬੂਟ ਪਏ ਆ, ਇੱਟਾਂ ਇੱਟਾਂ ਜਿਹੜੀਆਂ ਖਿਲਰੀਆਂ ਹੋਈਆਂ ਤੇ ਆ ਦੇਖ ਸਕਦੇ ਹੋ ਤਸਵੀਰਾਂ ਦੇ ਉੱਤੇ ਸਰੇਆਮ ਜਿਹੜੀ ਗੁੰਡਾਗਰਦੀ ਨਿਊ ਰਸੀਲਾ ਨਗਰ ਦੇ ਵਿੱਚ ਹੋਈ ਹੈ।
ਕਿੱਥੇ ਤੱਕ
ਬੜੀ ਪਬਲਿਕ ਖੜੀ ਸੀ ਜਦੋਂ ਮੈਂ ਆਈ ਹਾਂ ਪੁੱਤਰ, ਮੇਰੇ ਆਂਦਿਆਂ ਨੂੰ ਮੇਰੇ ਮੁੰਡੇ ਨੂੰ ਉਹਨਾਂ ਨਾਲ ਮਾਰ ਛੱਡਿਆ ਤੇ ਮੇਰਾ ਮੁੰਡਾ ਉੱਧਰ ਨੂੰ ਦੌੜਿਆ।
ਆਂਟੀ, ਸਵਾਲ ਹੈ, ਤੁਹਾਡੇ ਮੁੰਡੇ ਨਾਲ ਚਲੋ ਰਾਤੀ ਲੜਾਈ ਹੋਈ ਸੀ।
ਹਾਂਜੀ।
ਚਲੋ ਹੋਈ ਹੈ, ਤੁਹਾਡੇ ਪਰਿਵਾਰ ਤੁਹਾਡੇ ਨਾਲ ਗੱਲਬਾਤ ਵੀ ਕੀਤੀ ਉਹਨੇ।
ਹਾਂਜੀ।
ਪਰ POLICE ਨੂੰ ਕਿਉਂ ਨਹੀਂ ਦੱਸਿਆ ਉਹਨੇ ਕਿ ਇਦਾਂ ਦਾ ਮੇਰੇ ਨਾਲ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ?
ਸਾਡਾ ਮਹੱਲਾ ਹੈ, ਅਸੀਂ ਕਹਿੰਦੇ ਅਸੀਂ ਮਹੱਲਾ ਹੈ, ਸਾਡੇ ਮਹੱਲੇ ਵਾਲੇ ਆ, ਕੋਈ ਗੱਲ ਨਹੀਂ ਹੈਗੀ ਵੀ ਸਾਰੇ ਮਹੱਲੇ ਦੇ ਵਿੱਚ ਸਾਂਝੇ ਪਰਿਵਾਰ ਹੁੰਦੇ ਨੇ। ਇਹਨਾਂ ਨੇ ਸਾਨੂੰ ਪਰਿਵਾਰ ਵਾਂਗ ਨਹੀਂ ਸਮਝਿਆ, ਇਹਨਾਂ ਨੇ ਸਾਨੂੰ ਮਤਲਬ
ਹੋਣੀ ਹੈ ਜਿਹੜਾ ਉਹਨੂੰ ਸੱਦਿਆ ਦੁਬਾਰਾ।
ਕੱਲਾ ਸਾਡਾ ਮੁੰਡਾ, ਇਹਦਾ ਸਾਨੂੰ ਪਤਾ ਹੀ ਨਹੀਂ ਕੀ ਕੁਛ ਕਰਵਾ ਦਿੱਤਾ ਉਹਦੇ ਨਾਲ, ਸਾਨੂੰ ਪਤਾ ਹੀ ਨਹੀਂ। ਬਸ 10 ਮਿੰਟ ਦੇ ਅੰਦਰ ਅੰਦਰ ਇਹ ਕੰਮ ਹੋ ਗਿਆ।
ਕੀ ਕਹਿ ਕੇ ਆਏ ਤੁਹਾਨੂੰ ਮੁੰਡਾ?
ਕਹਿੰਦੇ ਡੈਡੀ ਕੋਈ ਗੱਲ ਨਹੀਂ, ਆਪਾਂ ਕਿਹੜਾ ਹੁਣ ਲੜਨਾ ਹੈ।
ਅੱਛਾ, ਡੈਡੀ ਕੀ ਮੈਂ ਗੱਲਬਾਤ ਕਰਨ ਚੱਲਿਆ ਕਹਿ ਕੇ ਆਇਆ ਸੀ?
ਨਹੀਂ, ਗੱਲਬਾਤ ਨਹੀਂ ਗਿਆ, ਉਹਨੇ ਕਿਹਾ ਮੈਂ ਲੜਨਾ ਨਹੀਂ ਅਸੀਂ, ਮੈਂ ਬਾਹਰ ਚੱਲਿਆ।
ਅੱਛਾ, ਬਾਹਰ ਚੱਲਿਆ।
ਬਾਹਰੋਂ ਆਇਆ ਕਿਤੇ ਇਹਨਾਂ ਦੇ ਕੋਲ ਆ ਗਿਆ ਤੇ ਉਹਦੀ ਮਾਂ ਨੇ ਸੱਦ ਲਿਆ, ਉਹ ਇਹਨਾਂ ਦੇ ਕੋਲ ਆ ਗਿਆ ਤੇ ਅੱਗੋਂ ਇਹਨਾਂ ਨੇ ਮਾਰਿਆ ਕੁੱਟਿਆ ਉਹਨੂੰ ਮੁੰਡੇ ਨੂੰ।
ਮਾਰੇ ਨਾ, ਬੰਦੇ ਮੰਗਾ ਲਏ ਜੀ ਉਹਦੇ ਕੋਲੋਂ, ਬੰਦੇ ਮੰਗਾ ਲਏ, ਉਹਨੇ ਕਹਿੰਦੇ ਤੈਨੂੰ ਦਿੰਨੇ ਆ ਹਰਜਾਨਾ।
ਅੱਗੇ ਵੀ ਕਦੀ ਝਗੜਾ ਹੋਇਆ ਤੁਹਾਡੇ ਮੁੰਡੇ ਦਾ ਕਦੀ ਇਹਦੇ ਨਾਲ?
ਨਹੀਂ ਨਹੀਂ ਨਹੀਂ, ਸਾਡਾ ਨਹੀਂ ਕਦੀ ਹੋਇਆ ਇਹ।
ਸਾਡਾ ਮੁੰਡਾ ਲੜਦਾ ਨਹੀਂ ਕਿਸੇ ਨੂੰ, ਪੁੱਛ ਲਓ ਬੇਸ਼ੱਕ। ਸਾਡਾ ਮੁੰਡਾ ਨਹੀਂ।
ਕਿਉਂਕਿ ਦੇਖੋ ਸੀਸੀਟੀਵੀ ਵੀ ਲੱਗੀਆਂ ਹੋਈਆਂ ਵਾ, ਸ਼ਰੇਆਮ ਜਿਹੜੇ ਮੁੰਡੇ ਆਏ ਉਹ ਤੇ ਸੀਸੀਟੀਵੀ ਤੇ ਕੈਦ ਹੋ ਗਏ ਹੋਣੇ ਆ, ਕੈਮਰੇ ਲੱਗੇ ਹੋਏ ਆ। ਹਾਂ। ਬਿਲਕੁਲ ਦੇਖ ਸਕਦੇ ਹੋ, ਇਹ ਨਿਊ ਰਸੀਲਾ ਨਗਰ ਦੇ ਵਿੱਚ ਸ਼ਰੇਆਮ ਜਿਹੜੀ ਗੁੰਡਾਗਰਦੀ ਹੋਈ ਹੈ। ਆਹ ਮੁੰਡੇ ਦੇ ਬੂਟ ਪਏ ਹੋਏ ਆ ਤੇ ਆਹ ਦੇਖੋ ਪੂਰਾ ਪਰਿਵਾਰ ਹੈ। ਤੁਸੀਂ ਭੈਣ ਲੱਗਦੇ ਹੋ ਨਾ ਜੀ?
ਹਾਂਜੀ, ਮੈਂ ਤੇ ਪੇਕੇ ਆਈ ਹੋਈ ਹਾਂ ਆਪਣੇ।
ਤੇ ਕਿੱਦਾਂ ਦੇਖਦੇ ਹੋ ਕਿ ਗੁੰਡਾਗਰਦੀ ਇਹ ਮਹੱਲੇ ਦੇ ਵਿੱਚ ਇਦਾਂ ਹੋ ਰਹੀ ਹੈ, ਪ੍ਰਸ਼ਾਸਨ ਦਾ ਵੀ ਡਰ ਨਹੀਂ, ਕਿਸੇ ਦਾ ਵੀ ਡਰ ਨਹੀਂ ਹੈ ਸ਼ਰੇਆਮ?
ਉਹਨੂੰ ਕਿਸੇ ਦਾ ਡਰ ਆ?
ਹੈਂ?
ਡਰ ਨਹੀਂ ਹੈਗਾ ਭਾਜੀ, ਉਹਨੂੰ ਕਿਸੇ ਦਾ ਨਹੀਂ ਹੈਗਾ। ਜਿੱਦਾਂ ਉਹਨੂੰ ਮੁੰਡੇ ਨੂੰ ਖਲੋਤਾ ਦੇਖਿਆ ਨਾ, ਮੈਨੂੰ ਤਾਂ ਲੱਗਦਾ ਉਹ ਵੈਸੇ ਹੀ ਬਦਮਾਸ਼ ਹੈ, ਕਿਸੇ ਕੋਲੋਂ ਡਰਦਾ ਹੀ ਹੈ ਨਹੀਂ ਮੁੰਡਾ। ਜਿੱਦਾਂ ਉਹ ਟੋਰ ਨਾਲ ਖਲੋਤਾ ਹੋਇਆ, ਉਹਨੂੰ ਕੋਈ ਸ਼ਰਮ ਜਾ ਨਹੀਂ ਹੈਗੀ ਕਿ ਮੈਂ ਇਹ ਕੰਮ ਕੀਤਾ ਤੇ ਆਪਣੇ ਅੰਦਰ ਵੜ ਜਾ। ਸਗੋਂ ਤੜੀ ਨਾ ਆਪਣੀ ਮੰਮੀ ਨਾਲ ਮੋਟਰਸਾਈਕਲ ਦੇ ਇੱਧਰ ਨੂੰ ਮੈਂ ਜਾਂਦਾ ਜ਼ਰੂਰ ਦੇਖਿਆ, ਫਰੋਜੀ ਉਹਨੇ ਟੀ-ਸ਼ਰਟ ਪਾਈ ਹੋਈ ਆ।
ਬਿਲਕੁਲ ਦਿਖਾ ਦਈਏ ਤੁਹਾਨੂੰ ਤਸਵੀਰਾਂ 'ਚ। ਆਹ ਦੇਖੋ ਮੋਟਰਸਾਈਕਲ ਹੈ ਮੁੰਡੇ ਦਾ, ਦੱਸਿਆ ਜਾ ਰਿਹਾ ਇਸੀ ਮਹੱਲੇ ਦੇ ਬੈਕ ਸਾਈਡ 'ਚ ਮੁੰਡਾ ਰਹਿੰਦਾ ਸੀ। ਉਹ ਗੱਲਬਾਤ ਕਰਨ ਇਸ ਪਰਿਵਾਰ ਦੇ ਨਾਲ ਆਇਆ ਸੀ। ਉਹਦੀ ਮੰਮੀ ਨੇ ਦੱਸਿਆ ਜਾ ਰਿਹਾ ਜੋ ਐਲੀਗੇਸ਼ਨ ਜਿਹੜੇ ਲਗਾ ਰਹੇ ਕਿ ਪਰਿਵਾਰ ਨੇ ਘਰ ਦੇ ਵਿੱਚ ਬੁਲਾਇਆ ਸੀ ਕਿ ਗੱਲਬਾਤ ਕਰਨ ਲਈ ਕਿ ਜੋ ਹਰਜਾਨਾ ਤੇਰਾ ਦੇ ਦਿੰਦੇ ਆ, ਜੋ ਮੋਟਰਸਾਈਕਲ ਦਾ ਨੁਕਸਾਨ ਹੈ। ਪਰ ਦੇਖ ਸਕਦੇ ਹੋ ਉਸ ਮੁੰਡੇ ਨੇ ਫੇਰ ਮੁੰਡੇ ਬੁਲਾ ਕੇ ਤੇ ਘਰ ਦੇ ਵਿੱਚ ਇੱਥੇ ਨੁਕਸਾਨ ਦੇਖ ਸਕਦੇ ਹੋ ਆਹ ਹੋਇਆ ਮੋਟਰਸਾਈਕਲ ਦਾ, ਆਹ ਮੁੰਡੇ ਦੀ ਟੋਪੀ ਹੈ ਤੇ ਇੱਟਾਂ ਹੀ ਇੱਟਾਂ ਜਿਹੜੀਆਂ ਖਿਲਰੀ ਹੋਈਆਂ ਤੇ ਪਰਿਵਾਰ ਦੇਖ ਸਕਦੇ ਹੋ ਰੋ ਰਿਹਾ ਹੈ ਔਰ ਕਹਿ ਰਿਹਾ ਕਿ ਇਨਸਾਫ ਚਾਹੀਦਾ ਮੈਨੂੰ ਕਿ ਮੇਰੇ ਮੁੰਡੇ ਦਾ ਜਿਹੜਾ ਲੱਕ ਵੀ ਤੋੜ ਦਿੱਤਾ ਤੇ ਜਿਹੜਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕਰ ਦਿੱਤਾ। ਤੇ POLICE ਨੂੰ ਫੋਨ ਕੀਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੀ?
ਹਾਂਜੀ।
POLICE ਨੂੰ ਟਾਈਮ ਕਿੰਨਾ ਹੋ ਗਿਆ ਕਿਤੇ ਨੂੰ?
ਬਸ 1.5 ਘੰਟਾ ਹੋ ਗਿਆ ਸਾਨੂੰ।
ਅੱਛਾ, 1.5 ਘੰਟਾ ਹੋ ਗਿਆ। ਤੇ ਹਾਲੇ ਤੱਕ ਬੈਕ ਕਾਲ ਆਈ ਉਹਨਾਂ ਦੀ ਕੋਈ ਪ੍ਰਸ਼ਾਸਨ ਦੀ ਕੀ ਆਪਾਂ ਆ ਰਹੇ ਆ?
2 ਘੰਟੇ ਹੋ ਗਏ, 6 ਵਜੇ ਚੱਲੇ, 6 ਵਜੇ ਦਾ ਕੀਤਾ ਹੋਇਆ ਜੀ ਅਸੀਂ।
ਤੇ ਕੋਈ ਵੀ ਨਹੀਂ ਇੱਥੇ ਹਲੇ POLICE ਅਧਿਕਾਰੀ ਕੋਈ ਨਹੀਂ ਆਇਆ ਦੇਖਣ?
ਕੋਈ ਨਹੀਂ ਆਇਆ ਦਾ ਜੀ। ਅਜੇ ਕੋਈ ਨਹੀਂ ਆਇਆ ਇੱਥੇ। ਹਾਂਜੀ।
ਤੇ ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਨਸਾਫ ਕਰਦੇ ਆ, ਸਾਡੇ ਮੁੰਡੇ ਨੂੰ ਜਿੱਦਾਂ ਸੱਟਾਂ ਲੱਗੀਆਂ, ਸਾਡਾ ਮੁੰਡਾ ਠੀਕ ਹੋਣਾ ਚਾਹੀਦਾ।
ਸਾਨੂੰ ਇਹ ਇਹਨੂੰ ਵੀ ਉਦਾਂ ਹੀ ਸੱਟਾਂ ਲੱਗਣੀ ਚਾਹੀਦੀ, ਅੱਗੇ ਗਾਂਹ ਵਾਸਤੇ ਕਿਸੇ ਨਾਲ ਇਹ ਕੰਮ ਕਦਮ ਉਠਾ ਹੀ ਨਾ ਸਕੇ।
ਹਾਂ।
ਇਸ ਬੱਚੇ ਨੂੰ ਏਦਾਂ ਪਤਾ ਲੱਗਣਾ ਚਾਹੀਦਾ ਕਿਸੇ ਨੂੰ ਕਿੱਦਾਂ ਮਾਰੀਦਾ। ਸੇਮ ਉਦਾਂ ਹੀ ਇਹਨੂੰ ਵੱਜਣ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਜਿੱਦਾਂ ਸਾਡੇ ਭਰਾ ਨੂੰ ਮਾਰੀਆਂ, ਉਦਾਂ ਇਹਨੂੰ ਵੱਜਣ। ਉਦਾਂ ਹੀ ਇਹਨੂੰ ਵੱਜਣੀਆਂ ਚਾਹੀਦੀਆਂ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਸਜ਼ਾ ਵੀ ਦਵਾਣੀ ਹੈ, ਸਜ਼ਾ ਵੀ ਦਵਾਓ।
ਹਾਂਜੀ।
ਇਹਨੂੰ ਸਜ਼ਾ ਵੀ ਦਵਾਓ।
ਇਹਦਾ ਜਿਹੜਾ ਇੰਨਾ ਦਿਲ
ਆਹ ਦੇਖੋ ਮਾਰ ਹੋ ਰਹੀ ਹੈ ਜੀ। ਕਿੰਨੇ ਮੁੰਡੇ ਜੀ ਇਹ ਤੁਹਾਡੇ? ਦੋ ਮੁੰਡੇ ਆ।
ਭਰਾ ਉਹ ਕਿਸੇ ਨੂੰ ਕਦੀ ਕੁਝ ਕਹਿੰਦਾ ਹੀ ਨਹੀਂ।
ਦੇਖੋ ਭੈਣ ਵੀ ਰੋ ਰਹੀ ਹੈ ਜੀ, ਪਰ ਦੱਸਿਆ ਜਾ ਰਿਹਾ ਕਿ ਮੇਰਾ ਭਰਾ ਜਿਹੜਾ ਕਿਸੇ ਨੂੰ ਕੁਝ ਕਹਿੰਦਾ ਨਹੀਂ ਹੈ, ਪਰ ਇਹ ਦੇਖੋ ਸ਼ਰੇਆਮ ਮਹੱਲੇ ਦੇ ਵਿੱਚ ਗੁੰਡਾਗਰਦੀ ਹੋ ਗਈ ਹੈ ਜੀ। ਇਹ ਦੇਖ ਸਕਦੇ ਹੋ ਤਸਵੀਰਾਂ 'ਚ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਜੇ ਐਲੀਗੇਸ਼ਨ ਜਿਹੜੇ ਲਗਾ ਰਹੇ ਆ ਦੂਸਰੇ ਪੱਖ ਦੇ ਉੱਤੇ। ਇਹ ਘਰ ਹੈ, ਜੇ ਦੂਸਰਾ ਪੱਖ ਵੀ ਸਾਡਾ ਦੇਖ ਰਿਹਾ ਤੇ ਜ਼ਰੂਰ ਆਪਣਾ ਪੱਖ ਰੱਖ ਸਕਦਾ ਹੈ। ਇਹ ਕੋਈ ਚੈਨਲ ਸਾਡੀ ਇਹ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ ਜੋ ਐਲੀਗੇਸ਼ਨ ਲਗਾ ਰਹੇ ਹੈ, ਪਰ ਦੇਖ ਸਕਦੇ ਹੋ ਇਸ ਸ਼ਰੇਆਮ ਗੁੰਡਾਗਰਦੀ ਹੋਈ ਹੈ। ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੇ ਜੁੜੇ ਰਹੇ ਤੁਹਾਡਾ ਬਹੁਤ।